ਅੱਜ ਦੀਆਂ ਖਬਰਾਂ ਵੱਲ ਚੱਲੀਏ ਤੇ ਜਿਹੜੇ ਹਾਊਸ ਰਿਪਬਲਿਕਨਸ ਆ, ਉਹ ਬੜੀ ਸਟਰਗਲ ਕਰ ਰਹੇ ਆ ਕਿ ਕਿਸ ਤਰ੍ਹਾਂ ਜਿਹੜਾ ਟਰੰਪ ਉਹਨਾਂ ਦਾ ਟੈਕਸ ਕੱਟ ਬਿੱਲ ਹੈਗਾ ਆ, ਉਸ ਨੂੰ ਪਾਸ ਕਰਾਇਆ ਜਾ ਸਕੇ। ਅਮ ਤੇ ਇਹ ਜਿਹੜੇ ਬਿੱਲ ਆ, ਇਹਦੇ ਸੰਬੰਧ ਦੇ ਵਿੱਚ ਜਿਹੜੀ ਵੋਟ ਆ, ਹੋ ਸਕਦਾ ਕਹਿੰਦੇ ਵੀ ਅੱਜ ਰਾਤ ਨੂੰ ਉਹ ਟਰਾਈ ਕਰ ਸਕਦੇ ਹੈਗੇ ਆ ਕਾਂਗਰਸ ਦੇ ਵਿੱਚ। ਸੈਨੇਟ ਦੇ ਵਿੱਚ ਇਹ ਬਿੱਲ ਆਲਰੇਡੀ ਪਾਸ ਹੋ ਚੁੱਕਾ ਹੈਗਾ ਆ। ਕਲੋਜ਼ ਡੋਰ ਮੀਟਿੰਗ ਚੱਲ ਰਹੀ ਹੈ ਕਿਉਂਕਿ ਫੋਰਥ ਜੁਲਾਈ ਦੀ ਛੁੱਟੀ ਹੁੰਦੀ ਆ ਤੇ ਉਸ ਤੋਂ ਪਹਿਲਾਂ ਪਹਿਲਾਂ ਚਾਹੁੰਦੇ ਆ ਵੀ ਅੱਜ ਰਾਤ ਜਾਂ ਕੱਲ੍ਹ ਸਵੇਰ ਤੱਕ ਅ, ਇਹ ਜਿਹੜਾ ਬਿੱਲ ਆ ਕਾਂਗਰਸ ਚੋਂ ਪਾਸ ਹੋ ਜਾਏ ਤੇ ਮੁੜ ਕੇ ਡੈਸਕ ਦੇ ਉੱਤੇ ਪ੍ਰੈਜ਼ੀਡੈਂਟ ਟਰੰਪ ਦੇ ਜਾਏ ਤੇ ਇਹ ਬਿੱਲ ਫਿਰ ਸ- ਉਹ ਉਸ ਨੂੰ ਸਾਈਨ ਕਰ ਦੇਣਗੇ। ਮੈਜੋਰਟੀ ਬੜੀ ਨੈਰੋ ਆ, ਬੜੀ ਕਲੋਜ਼ ਆ, ਦੋ ਸੌ ਵੀਹ ਜਣੇ ਰਿਪਬਲਿਕਨ ਵਾਲਾ, ਦੋ ਸੌ ਬਾਰਾਂ ਜਣੇ ਡੈਮੋਕ੍ਰੇਟ ਵਾਲਾ ਯੂ ਐਸ ਕਾਂਗਰਸ ਦੇ ਵਿੱਚ, ਤੇ ਕੁਝ ਜਿਹੜੇ ਕਾਂਗਰਸਮੈਨ ਹੈਗੇ ਆ ਰਿਪਬਲਿਕਨਸ, ਉਹ ਇਸ ਬਿੱਲ ਦੇ ਉਲਟ ਹੈਗੇ ਆ। ਫਰੀਡਮ ਕਾਕਸ ਦੇ ਜਿਹੜੇ ਕਈ ਲੀਡਰਸ ਹੈਗੇ ਆ, ਅ, ਉਹ ਵੀ ਅਪਸੈਟ ਹੈਗੇ ਆ, ਖਾਸ ਕਰਕੇ ਜਿੰਨਾ ਕਰਜ਼ਾ ਉੱਤੇ ਚੜ੍ਹਨਾ ਹੈਗਾ ਆ। ਕਹਿੰਦੇ ਵੀ ਅ, ਜੇ ਬਿੱਲ ਪਾਸ ਹੋ ਜਾਂਦਾ, ਤਿੰਨ ਪੁਆਇੰਟ ਚਾਰ ਟ੍ਰਿਲੀਅਨ ਡਾਲਰ ਅ, ਅਮਰੀਕਾ ਦਾ ਜਿਹੜਾ ਕਰਜ਼ਾ ਆ ਉਹਦੇ ਵਿੱਚ ਐਡ ਹੋਰ ਹੋ ਜਾਊਗਾ ਤੇ ਟੋਟਲ ਛੱਤੀ ਪੁਆਇੰਟ ਦੋ ਟ੍ਰਿਲੀਅਨ ਡਾਲਰ ਅ, ਜਿਹੜਾ ਇਹ ਕਰਜ਼ਾ ਹੋ ਜਾਊਗਾ।
ਜੀ ਬਿਲਕੁਲ। ਸੋ ਕਾਫੀ ਕੁਛ ਅੱਜ ਜਿਹੜਾ ਹਰਜੋਤ ਸਿੰਘ ਜੀ ਇਹ ਅ, ਵਾਪਰਿਆ ਹੈਗਾ ਆ ਤੇ ਅ, ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਅ, ਜਿਹੜੀ ਚਰਚਾ ਉਹ ਚੱਲ ਰਹੀ ਆ। ਸੋ ਹਾਲ ਦੀ ਘੜੀ ਅ, ਜਿਹੜੇ ਕਿ ਰਿਪਬਲਿਕਨ ਪਾਰਟੀ ਦੇ ਅ, ਇੱਕ ਕਹਿ ਸਕਦੇ ਆ ਵੀ ਅ, ਜਿਹੜਾ ਹੋਰ ਵੀ ਜ਼ਿਆਦਾ ਰਾਈਟ ਵਿੰਗ ਆ, ਉਹ ਚਾਹੁੰਦਾ ਵੀ ਹੋਰ ਵੀ ਜ਼ਿਆਦਾ ਇਸ ਚੀਜ਼ ਦੇ ਵਿੱਚ ਸਖਤ ਸਖਤੀ ਹੋਵੇ। ਅ, ਉਹ ਇਸ ਦੇ ਵਿੱਚੋਂ ਕਈ ਚੀਜ਼ਾਂ ਦੇ ਵਿੱਚ ਤਬਦੀਲੀਆਂ ਜਿਹੜੀਆਂ ਚਾਹੁੰਦਾ ਆ ਤੇ ਜੀਓਪੀ ਨੂੰ ਉਹਨਾਂ ਨੂੰ ਮਨਾਉਣ ਦੇ ਵਿੱਚ ਅ, ਜਿਹੜੀ ਉਹ ਮੁਸ਼ਕਲ ਇਸ ਟਾਈਮ ਲੱਗ ਰਹੀ ਹੈਗੀ ਆ। ਸੋ ਅ, ਅ, ਕਹਿੰਦੇ ਵੀ ਮੰਨਿਆ ਇਹ ਜਾ ਰਿਹਾ ਸੀਗਾ ਵੀ ਸ਼ਾਇਦ ਜਿਹੜੇ ਮੋਡਰੇਟ ਹੋਣਗੇ ਰਿਪਬਲਿਕਨਸ, ਉਹ ਇਸ ਚੀਜ਼ ਦੀ ਵਿਰੋਧਤਾ ਕਰਨਗੇ ਵੀ ਮੈਡੀਕੇਡ ਦੇ ਕੱਟ, ਇੰਸ਼ੋਰੈਂਸ ਦਾ ਜਿਹੜਾ ਇਹ ਰੌਲਾ ਨਾਲ ਦੇ ਨਾਲ ਜਿਹੜਾ ਚੱਲ ਰਿਹਾ ਵੀ ਉਸ ਕਰਕੇ ਉਹ ਪਿੱਛੇ ਜਿਹੜੇ ਹੋਣਗੇ, ਪਰ ਅ, ਕਹਿੰਦੇ ਵੀ ਉਹਨਾਂ ਦੇ ਦੁਆਰਾ ਨਹੀਂ ਬਲਕਿ ਜਿਹੜੇ ਰਾਈਟ ਵਿੰਗ ਵਾਲੇ ਆ ਉਹਨਾਂ ਦੇ ਦੁਆਰਾ ਇਸ ਟਾਈਮ ਉਹਨਾਂ ਨੂੰ ਮਨਾਉਣਾ ਔਖਾ ਆ। ਸਪੀਕਰ ਜੌਨਸਨ ਨੇ ਕਿਹਾ ਵੀ ਸਾਰਿਆਂ ਨੂੰ ਤਾਂ ਅਸੀਂ ਖੁਸ਼ ਨਹੀਂ ਕਰ ਸਕਦੇ, ਪਰ ਅ, ਹਰ ਇੱਕ ਨੂੰ ਜਿਹੜੀ ਪ੍ਰਾਇਓਰਟੀਜ਼ ਆ ਉਹ ਆਪਣੀਆਂ ਤਬਦੀਲ ਕਰਨੀਆਂ ਪੈਣਗੀਆਂ ਤੇ ਜੋ ਏਜੰਡਾ ਆ ਉਸ ਨੂੰ ਅ, ਇਸ ਦੇ ਵਿੱਚ ਮੁੱਖ ਆਧਾਰ ਦੇ ਉੱਤੇ ਉਸ ਨੂੰ ਲੈ ਕੇ ਜਿਹੜਾ ਉਹ ਚੱਲਣਾ ਆ। ਅੱਜ ਇੱਕ ਕਾਂਗਰਸਮੈਨ ਨੂੰ ਅ, ਅ, ਜਿਹੜੇ ਇੱਕ ਇੰਟਰਨ ਜਰਨਲਿਸਟ ਸੀਗਾ, ਅ, ਉਸਨੇ ਸਵਾਲ ਪੁੱਛ ਲਿਆ ਵੀ ਕੀ ਤੁਸੀਂ ਟਰੰਪ ਹੁਣਾਂ ਦੇ ਕਹੇ ਹੀ ਸਾਰਾ ਕੁਝ ਜਿਹੜਾ ਉਹ ਕਰ ਰਹੇ ਆ, ਤਾਂ ਉਦੋਂ ਉਹਨਾਂ ਨੇ ਅ, ਅ, ਜਿਹੜੇ ਕੁਝ ਤਿੱਖੇ ਸ਼ਬਦ ਵੀ ਜਿਹੜੇ ਉਹ ਵਰਤ ਲਏ ਤੇ ਉਸ ਪੱਤਰਕਾਰ ਨੂੰ ਜਿਹੜੀ ਉਹ ਝਾੜ ਵੀ ਜਿਹੜੀ ਉਹ ਅ, ਪਾਈ, ਪਰ ਨਾਲ ਉਹ ਮੰਨੇ ਵੀ ਹਾਂ ਟਰੰਪ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਉਹਨਾਂ ਦੇ ਏਜੰਡੇ ਦੇ ਉੱਤੇ ਜਿਹੜਾ ਉਹ ਵਰਕ ਕੀਤਾ ਜਿਹੜਾ ਉਹ ਜਾ ਰਿਹਾ ਹੈਗਾ ਆ। ਸੋ ਇਹ ਸਾਰੀ ਚੀਜ਼ਾਂ ਜਿਹੜੀਆਂ ਇਸ ਟਾਈਮ ਜਿਹੜੀਆਂ ਨਾਲ ਦੇ ਨਾਲ ਅ, ਚੱਲ ਰਹੀਆਂ ਹੈਗੀਆਂ। ਸੋ ਰਾਤ ਤੱਕ ਕੀ ਜਿਹੜੀ ਇਸ ਦੇ ਵਿੱਚ ਤਬਦੀਲੀ ਹੋ ਸਕਦੀ ਆ, ਉਹ ਜਿਹੜੀ ਉਹ ਦੇਖਣ ਵਾਲੀ ਗੱਲ ਰਹੇਗੀ। ਜਿਹੜੇ ਟਰੰਪ ਹੁਣੀ ਤੇ ਮਾਈਕ ਜੌਨਸਨ ਆ, ਉਹ ਇਸ ਟਾਈਮ ਰਸ਼ ਕਰ ਰਹੇ ਆ ਵੀ ਜਿਹੜੇ ਜੀਓਪੀ ਦੇ ਹੋਲਡ ਆਊਟਸ ਆ, ਉਹਨਾਂ ਨੂੰ ਟੈਕਸ ਬਿੱਲ ਦੇ ਵਿੱਚ ਜਿਹੜਾ ਆ ਉਹ ਉਹਨਾਂ ਦਾ ਸਾਥ ਮਿਲੇ ਤੇ ਜਿਹੜੀ ਸਲਿਮ ਮੈਜੋਰਟੀ ਵੀ ਆ ਹਾਊਸ ਦੇ ਵਿੱਚ ਵੀ ਉਸ ਦੇ ਵਿੱਚ ਜਿਹੜੀ ਉਹ ਉਹਨਾਂ ਦੀ ਜਿੱਤ ਪ੍ਰਾਪਤ ਹੋ ਸਕਦੀ ਆ। ਡੈਮੋਕ੍ਰੇਟਸ ਇਹ ਜਾਣਦੇ ਆ ਵੀ ਉਹ ਇਸ ਬਿੱਲ ਨੂੰ ਰੋਕ ਨਹੀਂ ਸਕਦੇ ਕਿਉਂਕਿ ਉਹਨਾਂ ਦੇ ਕੋਲ ਇਨਫ ਵੋਟਸ ਨਹੀਂ ਹੈਗੀਆਂ। ਜਿਹੜੇ ਸੈਨੇਟ, ਸੌਰੀ, ਜਿਹੜੇ ਹਾਊਸ ਦੇ ਮਾਈਨੋਰਿਟੀ ਲੀਡਰ ਹਕੀਮ ਜੈਫਰੀਜ਼ ਆ, ਉਹਨਾਂ ਨੇ ਇਸ਼ਾਰਾ ਕੀਤਾ ਸੀਗਾ ਵੀ ਅਜੇ ਰੂਲਸ ਦੇ ਉੱਤੇ ਵੋਟ ਹੋਣੀ ਆ, ਫਿਰ ਫਾਈਨਲ ਵੋਟ ਜਿਹੜੀ ਆ ਉਹ ਹੋ ਸਕਦੀ ਆ, ਤੇ ਉਸ ਤੋਂ ਪਹਿਲਾਂ ਕਹਿੰਦੇ ਵੀ ਉਹਨਾਂ ਨੂੰ ਮੌਕਾ ਮਿਲੂਗਾ ਇੱਕ ਮੈਜਿਕ ਮਿੰਟ ਦੇ ਬੋਲਣ ਦੇ ਲਈ। ਪਹਿਲਾਂ ਜੇ ਦੱਸਦੇ ਜਾਈਏ, ਸਾਬਕਾ ਜਿਹੜੇ ਸਪੀਕਰ ਕੈਵਿਨ ਮੈਕਾਰਥੀ ਹੁਣਾਂ ਨੂੰ, ਜਦ ਉਹ ਹਾਊਸ ਦੇ ਰਿਪਬਲਿਕਨਸ ਦੇ ਲੀਡਰ ਸੀ, ਜਦ ਉਹਨਾਂ ਨੂੰ ਮੈਜਿਕ ਮਿੰਟ ਮਿਲਿਆ ਸੀ ਤਾਂ ਉਹ ਅੱਠ ਘੰਟੇ ਦੇ ਲਈ ਲਗਾਤਾਰ ਜਿਹੜੇ ਉਹ ਬੋਲੇ ਸੀਗੇ। ਹਕੀਮ ਜੈਫਰੀਜ਼ ਕਹਿ ਰਹੇ ਆ ਵੀ ਇਸ ਬਿੱਲ ਦੇ ਉੱਤੇ ਵੋਟ ਨੂੰ ਡਿਲੇ ਕਰਨ ਦੇ ਲਈ ਉਹ ਇੱਕ ਘੰਟੇ ਤੱਕ ਜਿਹੜਾ ਉਹ ਬੋਲ ਸਕਦੇ ਹੈਗੇ ਆ। ਸੋ ਦੇਖਣਾ ਹੋਊਗਾ ਵੀ ਆਉਂਦੇ ਸਮੇਂ ਦੇ ਵਿੱਚ ਇਹ ਜੋ ਇਸ ਟਾਈਮ ਵਾਸ਼ਿੰਗਟਨ ਡੀਸੀ ਦੇ ਵਿੱਚ ਖਿੱਚੋਤਾਣ ਚੱਲ ਰਹੀ ਹੈ, ਕਿਹਦੀ ਗੱਲ ਮੰਨੀ ਜਾਵੇ, ਕਿਹਦੀ ਰਹਿ ਰਹਿ ਗਈ ਜਾਵੇ, ਕਿਹੜੀ ਡੀਲ ਕਿੱਦਾਂ ਜਿਹੜੀ ਉਹ ਇੱਕ ਦੂਜੇ ਨਾਲ ਨਾਲ ਬਣਾਉਂਦੇ ਆ, ਉਹ ਇਸ ਟਾਈਮ ਵੇਖਣ ਵਾਲੀ ਗੱਲ ਰਹਿ ਗਈ ਆ। ਟਰੰਪ ਹੁਣੀ ਜਿੱਦਾਂ ਤੁਸੀਂ ਵੀ ਦੱਸਿਆ ਵੀ ਉਹ ਚਾਹੁੰਦੇ ਨੇ ਵੀ ਚਾਰ ਜੁਲਾਈ ਨੂੰ ਉਹਨਾਂ ਨੂੰ ਇਹ ਬਿੱਲ ਸਾਈਨ ਕਰਨ ਨੂੰ ਮਿਲ ਜਾਵੇ, ਤਾਂ ਕਹਿੰਦੇ ਵੀ ਉਹ ਕਾਫੀ ਜ਼ਿਆਦਾ ਖੁਸ਼ ਹੋਣਗੇ।